ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼, ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਫੇਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਦੀ ਕਲੈਕਸ਼ਨ ਪਲੇਨ ਫੈਬਰਿਕ ਦੀ ਰਹਿ ਗਈ ਤੇ ਇਹ ਪਲੇਨ ਫੈਬਰਿਕ ਮੈਂ ਤੁਹਾਨੂੰ ਤਾਂ ਚੈੱਕ ਕਰਵਾ ਰਹੀ ਹਾਂ ਤਾਂ ਕਿਉਂਕਿ ਕਈ ਭੈਣਾਂ ਦੇ ਮੈਨੂੰ ਨਾ ਫੋਨ ਆਏ, ਜਿਵੇਂ ਕਲਰ ਤੇ ਫੈਬਰਿਕ ਬਾਰੇ ਸਾਰੀਆਂ ਭੈਣਾਂ ਪਿਕਸ ਮੰਗਦੀਆਂ ਨੇ ਕਿ ਕਿਹੜਾ ਕਿਹੜਾ ਫੈਬਰਿਕ ਹੈ, ਕਿਹੜੇ ਕਿਹੜੇ ਕਲਰ ਨੇ, ਤੇ ਹਰੇਕ ਨੰਬਰ ਦੇ ਉੱਤੇ ਮਤਲਬ ਪਿਕਸ ਭੇਜਣੀਆਂ, ਕਲਰ ਦੱਸਣੇ ਜਾਂ ਫੈਬਰਿਕ ਦੀ ਡਿਟੇਲ ਦੇਣੀ ਥੋੜ੍ਹਾ ਮੁਸ਼ਕਿਲ ਕੰਮ ਹੈ ਕਿਉਂਕਿ ਟਾਈਮ ਨਹੀਂ ਲੱਗਦਾ, ਬਹੁਤ ਬਿਜ਼ੀ ਹੋਈਦਾ। ਤੇ ਇਸ ਕਰਕੇ ਆਪਾਂ ਇੱਕ ਦੋ ਵੀਡੀਓ ਜੋ ਵੀ ਆਪਣੇ ਕੋਲ ਫੈਬਰਿਕ ਅਵੇਲੇਬਲ ਹੈ ਤੇ ਮਤਲਬ ਡਾਈਡ ਫੈਬਰਿਕ ਹੈ, ਜੋ ਜੋ ਸੂਟ ਕੰਪਨੀ ਡਾਈਡ ਹੀ ਹੁੰਦੇ ਨੇ, ਉਹਨੂੰ ਸਾਰੇ ਫੈਬਰਿਕ ਮੈਂ ਤੁਹਾਨੂੰ ਚੈੱਕ ਕਰਵਾਉਣੀ ਆ, ਕਿਹੜੇ ਕਲਰ ਨੇ ਤੇ ਕਿਹੜੇ ਫੈਬਰਿਕ ਤੇ ਕਿਹੜਾ ਵਰਕ ਹੁੰਦਾ ਹੈ, ਮਤਲਬ ਬੈਸਟ ਰਹਿੰਦਾ ਹੈ ਤੇ ਕਿਹੜੇ ਫੈਬਰਿਕ ਤੇ ਆਪਾਂ ਕਿਹੜਾ ਵਰਕ ਕਰਵਾ ਸਕਦੇ ਹਾਂ। ਤੇ ਸਾਰਿਆਂ ਦੀ ਮੈਂ ਤੁਹਾਨੂੰ ਡਿਟੇਲ ਦੇਵਾਂਗੀ ਤੇ ਸਾਰੇ ਸੂਟਾਂ ਦੀ ਮੈਂ ਤੁਹਾਨੂੰ ਪ੍ਰਾਈਸ ਦੱਸਾਂਗੀ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜੇ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜੇ ਤੁਸੀਂ ਆਪ ਆਪਣੇ ਕਾਰੀਗਰ ਤੋਂ, ਆਪਣੇ ਸ਼ਹਿਰ ਤੋਂ ਕਿਤੋਂ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ ਜੀ। ਤੁਸੀਂ ਐਜ਼ it is suit we bye ਕਰ ਸਕਦੇ ਹੋ। ਜੇ ਤੁਸੀਂ ਮੈਨੂੰ ਆਰਡਰ ਦੇ ਕੇ ਤੁਸੀਂ ਆਪਣਾ ਕੋਈ ਸੂਟ ਰੈਡੀ ਕਰਵਾਉਣਾ ਹੈ, ਮਸ਼ੀਨ ਵਰਕ ਦਾ, ਹੈਂਡ ਵਰਕ ਦਾ ਜਾਂ ਆਰੀ ਵਰਕ ਦਾ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰਿੰਟਿੰਗ ਕਰਾਉਣੀ ਹੈ ਤੇ ਤੁਸੀਂ ਕਰਵਾ ਸਕਦੇ ਹੋ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਕਲੈਕਸ਼ਨ ਬਾਰੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਅੱਜ ਇੱਕ ਫਸਟ ਲਾਈਵ ਹੋਏ ਸਾਂ, ਲਾਈਵ ਦੇ ਵਿੱਚ ਮੈਂ ਤੁਹਾਨੂੰ ਕੋਈ ਸੂਟ ਦਿਖਾਏ ਨੇ ਤੇ ਉਹਨਾਂ ਦੀ ਹੀ ਵੀਡੀਓ ਮੈਂ ਦੁਬਾਰਾ ਤੋਂ ਦਿਖਾ ਰਹੀ ਹਾਂ। ਮੈਂ ਕਿਹਾ ਕਈ ਵਾਰੀ ਕਿਉਂਕਿ ਆਪਾਂ ਦੱਸਿਆ ਤੇ ਹੈ ਨਹੀਂ ਸੀ ਕਿ ਆਪਾਂ ਲਾਈਵ ਦੇ ਵਿੱਚ ਸੂਟ ਵਿਖਾਣੇ ਨੇ ਤੇ ਕਿਸੇ ਭੈਣ ਨੂੰ ਜਿਵੇਂ ਨਾ ਪਤਾ ਲੱਗੇ, ਤੇ ਇਸ ਕਰਕੇ ਮੈਂ ਕਿਹਾ ਤੁਹਾਨੂੰ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਆਪਾਂ ਜ਼ਿਆਦਾ ਟਾਈਮ ਤੁਹਾਡਾ ਨਾ ਵੇਸਟ ਕਰੀਏ ਤੇ ਮੈਂ ਸਾਰੇ ਫੈਬਰਿਕ ਤੁਹਾਨੂੰ ਦੱਸਦੀ ਹਾਂ। ਤੇ ਫੈਬਰਿਕ ਬਹੁਤ ਸੋਹਣਾ, ਤੁਸੀਂ ਬੇਟੈਨਸ਼ਨ ਹੋ ਕੇ ਫੈਬਰਿਕ ਖਰੀਦ ਸਕਦੇ ਹੋ ਕਿਉਂਕਿ ਸੂਟਾਂ ਦੇ ਵਿੱਚ ਕੋਈ ਕੰਪਲੇਂਟ ਨਹੀਂ ਆਏਗੀ, ਮੇਰੀ ਫੁੱਲ ਗਰੰਟੀ ਹੈ ਜੀ। ਸੂਟ ਕੋਈ ਸ਼ਰਿੰਕ ਨਹੀਂ ਹੋਏਗਾ, ਕਿਸੇ ਦੇ ਉੱਤੇ ਕੋਈ ਬੁਰ ਨਹੀਂ ਆਏਗੀ ਤੇ ਕੋਈ ਵੀ ਕਲਰ ਫੇਡ ਨਹੀਂ ਹੋਏਗਾ। ਤੇ ਆ ਜਾਓ, ਮੈਂ ਤੁਹਾਨੂੰ ਇੱਕ ਇੱਕ ਸੂਟ, ਬਹੁਤ ਸੌਫਟ ਫੈਬਰਿਕ ਹੈ ਵੀ। ਤੇ ਇਹ ਹੈ ਜੀ ਮਹਿੰਦੀ ਸ਼ੇਡ, ਇਹਦੀ ਮੈਂ ਸ਼ੇਡ ਤੁਹਾਨੂੰ ਚੈੱਕ ਕਰਵਾ ਰਹੀ ਹਾਂ। ਤੇ ਇਹਦਾ ਥਾਨ ਨਹੀਂ ਆਪਾਂ ਲਾਇਆ ਕਿਉਂਕਿ ਆਪਾਂ ਕਲਰ ਹੀ ਚੈੱਕ ਤੁਹਾਨੂੰ ਕਰਵਾਉਣਾ ਹੈ ਤੇ ਫੈਬਰਿਕ ਵਿਖਾਣਾ ਹੈ। ਇਹ ਸੂਟ ਆਪਣੇ ਰੈਡੀ ਹੋਏ ਨੇ ਕੁਝ ਕਸਟਮਰਾਂ ਦੇ, ਮੈਂ ਤੁਹਾਨੂੰ ਵਿਖਾਨੀ ਹਾਂ, ਇਹਨਾਂ ਦੀਆਂ ਸ਼ਰਟਾਂ ਸਟਿਚ ਹੋ ਰਹੀਆਂ ਨੇ। ਤੇ ਇਹ ਬਾਟਮ ਹੈ ਜੀ, ਇਹ ਵੇਖੋ, ਇਹਦੇ ਉੱਤੇ ਮਸ਼ੀਨ ਵਰਕ ਹੋਇਆ, ਬਹੁਤ ਸੋਹਣਾ ਆਇਆ ਹੈ। ਇਹ ਵੇਖੋ, ਥ੍ਰੈਡ ਲਵਾ ਕੇ ਤੇ ਇਹ ਵਿੱਚ ਜਰੀ ਦਾ ਕੰਮ ਹੋਇਆ ਹੈ, ਕਟ ਵਰਕ ਕਰਵਾ ਕੇ, ਦੇਖੋ ਕਿੰਨਾ ਸੋਹਣਾ ਹੈ। ਦੇਖੋ ਕਿੰਨੀ ਹਾਰਡ ਜਰੀ ਲਾ ਕੇ ਕਟ ਵਰਕ ਹੋਈ ਹੈ ਤੇ ਤਾਂ ਵੀ ਫੈਬਰਿਕ ਨੂੰ ਕੋਈ ਫੈਬਰਿਕ ਤੇ ਛਿਰਿਆ ਨਹੀਂ, ਕੋਈ ਕੁਛ ਨਹੀਂ ਹੋਇਆ ਇਹਦੇ ਵਿੱਚ, ਤੇ ਬਹੁਤ ਸੋਹਣਾ ਹੈ ਜੀ। ਇਹ ਆ ਗਿਆ ਜੀ ਇਹਦਾ ਫਸਟ ਕਲਰ।
ਤੇ ਹਾਂਜੀ, ਸੈਕਿੰਡ ਕਲਰ ਇਹਦਾ ਪਾਊਡਰ ਬਲੂ ਕਲਰ ਜਿਹਨੂੰ ਕਹਿੰਦੇ ਆਪਾਂ। ਇਹ ਕਲਰ ਬਹੁਤ ਸੋਹਣਾ ਹੈ ਜੀ। ਇਹ ਕਲਰ ਤੇ ਇੱਕ ਤਰ੍ਹਾਂ ਦੋ ਸਾਲ ਹੋ ਗਏ ਨੇ ਟ੍ਰੈਂਡਿੰਗ ਚੱਲਦਾ ਤੇ ਟ੍ਰੈਂਡਿੰਗ 'ਚ ਹੀ ਚੱਲ ਰਿਹਾ ਜੀ। ਅਜੇ ਵੀ ਮੇਰੇ ਕੋਲ ਬਹੁਤ ਸਾਰੇ ਆਰਡਰ ਨੇ ਇਹਦੇ ਨਾਲ ਦੇ, ਕਿਉਂਕਿ ਇਹ ਆਪਾਂ ਸਾਰੇ ਹਰੇਕ ਏਜ ਦੇ ਪਾ ਸਕਦਾ ਕੋਈ, ਜਿਵੇਂ ਕੋਈ ਗਰਲਿਸ਼ ਲੁੱਕ 'ਚ ਬਣਵਾਏ ਜਾਂ ਲੇਡੀ ਲੁੱਕ 'ਚ ਬਣਵਾਏ, ਜਾਂ ਥੋੜ੍ਹੇ ਜਿਹੇ ਏਜ ਜ਼ਿਆਦਾ ਹੋਵੇ ਫਿਫਟੀ ਪਲੱਸ ਤੇ ਉਹ ਵੀ ਥੋੜ੍ਹਾ ਲਾਈਟ ਜਿਹਾ ਵਰਕ ਕਰਵਾ ਕੇ ਤੇ ਉਹਨਾਂ ਨੂੰ ਵੀ ਇਹ ਬਹੁਤ ਸੋਹਣਾ ਲੱਗਦਾ ਹੈ। ਤੇ ਤੀਸਰਾ ਕਲਰ ਆ ਗਿਆ ਇਹਦਾ, ਓਨੀਅਨ ਕਲਰ ਹੈ ਜੀ। ਇਹ ਵੇਖੋ ਜੀ, ਐਸ ਕੇ ਦਾ ਬ੍ਰਾਂਡ ਹੈ, ਤੁਸੀਂ ਬੇਟੈਨਸ਼ਨ ਹੋ ਕੇ ਤੁਸੀਂ ਇਹ ਲੈ ਸਕਦੇ ਹੋ ਜੀ। ਇਹ ਵੇਖੋ, ਇਹਦੇ ਵਿੱਚ ਨਾ ਲਾਈਨਾਂ ਬਣੀਆਂ ਹੋਈਆਂ ਨੇ ਤੇ ਲਾਈਨਾਂ ਦਾ ਟੈਕਸਚਰ ਐਵੇਂ ਦਾ ਜਿਵੇਂ ਨਾ ਸਾਟਨ ਨਹੀਂ ਹੁੰਦੀ ਸੌਫਟ ਜੀ, ਉਵੇਂ ਕਰਕੇ ਲਾਈਨਾਂ ਬਣੀਆਂ ਹੋਈਆਂ ਨੇ ਤੇ ਬਹੁਤ ਸੋਹਣਾ ਫੈਬਰਿਕ ਹੈ। ਤੇ ਇਹਦੇ ਚਾਰ ਪੰਜ ਕਲਰ ਸਨ, ਸ਼ਾਇਦ ਤਿੰਨ ਕਲਰ ਰਹਿ ਗਏ ਨੇ। ਕੋਈ ਗੱਲ ਨਹੀਂ, ਜੇ ਤੁਹਾਡੇ ਆਰਡਰ ਹੋਣਗੇ ਤੇ ਦੂਜੇ ਵੀ ਫਿਰ ਆਪਾਂ ਕਲਰ ਹੋਰ ਤੁਹਾਨੂੰ ਇੱਕ ਦੋ ਦਿਨਾਂ 'ਚ ਮੈਂ ਚੈੱਕ ਕਰਵਾ ਦਿਆਂਗੀ। ਤੇ ਇਹ ਸੂਟ ਤੁਹਾਨੂੰ ਪਏਗਾ ਜੀ ਸਾਢੇ ਨੌ ਸੌ ਰੁਪਏ ਦਾ। ਨੌ ਸੌ ਪੰਜਾਹ ਰੁਪਏ ਦਾ ਸੂਟ ਤੁਸੀਂ ਲੈ ਸਕਦੇ ਹੋ ਜੀ। ਤੇ ਹਾਂਜੀ, ਅਗਲੇ ਕਲਰ ਮੈਂ ਨਾ ਫੈਬਰਿਕ ਦੇ ਕਲਰ ਚੈੱਕ ਕਰਵਾ ਰਹੀ ਹਾਂ। ਉਹ ਦੇਖੋ, ਇਹ ਫੈਬਰਿਕ ਤੇ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਵੀ ਹੈ ਤੇ ਸਾਰੀਆਂ ਸਾਰੇ ਹਰੇਕ ਸ਼ੋਪ ਤੇ, ਹਰੇਕ ਬੁਟੀਕ ਤੇ ਅਵੇਲੇਬਲ ਹੁੰਦਾ, ਬਟ ਮੈਨੂੰ ਜਿਵੇਂ ਨਾ ਭੈਣਾਂ ਦੀ ਡਿਮਾਂਡ ਤੇ ਹੀ ਮੈਂ ਇਹ ਸਾਰੇ ਨਾ ਕਲਰ ਚੈੱਕ ਕਰਵਾ ਰਹੀ ਹਾਂ, ਤਾਂ ਕਿ ਤੁਹਾਨੂੰ ਇਹਨਾਂ ਦੇ ਕਲਰਾਂ ਦੇ ਵਿੱਚੋਂ ਕਲਰ ਪਤਾ ਚੱਲ ਜੇ, ਤੇ ਜੇ ਤੁਸੀਂ ਤੁਹਾਨੂੰ ਕੋਈ ਕਲਰ ਇਹਨਾਂ ਦੇ ਵਿੱਚੋਂ ਪਸੰਦ ਆਏ ਤੇ ਤੁਸੀਂ ਲੈ ਸਕਦੇ ਹੋ ਜਾਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ ਜੀ। ਲਓ ਜੀ, ਇਹ ਆਬੂਤਾਈ ਸਿਲਕ ਹੈ। ਇਹਦਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਇਹ ਸਿਲਕ ਬਹੁਤ ਸੌਫਟ ਹੁੰਦੀ ਹੈ ਤੇ ਬਹੁਤ ਸੋਹਣੀ ਹੁੰਦੀ ਹੈ। ਥੋੜ੍ਹਾ ਜਿਹਾ ਨੈਚੁਰਲ ਕਰੇਪ ਤੇ ਆਪਾਂ ਨੂੰ ਕਿਤੇ ਨਾ ਕਿਤੇ ਡਾਊਟ ਰਹਿੰਦਾ, ਜਿਵੇਂ ਥੋੜ੍ਹਾ ਵੀ ਸ਼ਿਰ ਜਿਵੇਂ ਛਿੱਜ ਜਾਂਦਾ ਸੂਟ ਜਾਂ ਕੁਛ, ਤੇ ਇਹਦੇ ਇਹਦਾ ਤੇ ਬਿਲਕੁਲ ਕੋਈ ਡਾਊਟ ਨਹੀਂ ਹੁੰਦਾ ਤੇ ਸੇਮ ਹੀ ਕਰੇਪ ਵਾਲੇ ਪ੍ਰਾਈਜ਼ ਹੁੰਦੇ ਨੇ ਇਹਦੇ। ਲਓ ਜੀ, ਇਹ ਆ ਗਿਆ ਪਹਿਲਾ ਕਲਰ ਤੇ ਇਹ ਆ ਗਿਆ ਜੀ ਇਹਦਾ ਦੂਸਰਾ ਕਲਰ। ਤੇ ਇਹ ਆ ਗਿਆ ਜੀ ਇਹਦਾ ਲਵੈਂਡਰ ਤੀਸਰਾ ਕਲਰ। ਤੇ ਇਹ ਆ ਗਿਆ ਜੀ ਮੈਰੂਨ ਸ਼ੇਡ। ਤੇ ਇਹ ਆ ਗਿਆ ਜੀ ਫਿਰ ਮਰਜੈਂਟਾ ਸ਼ੇਡ। ਇਹ ਪੰਜ ਕਲਰ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਹਾਂਜੀ, ਇਹ ਸੂਟ ਤੁਹਾਨੂੰ ਗਿਆਰਾਂ ਸੌ ਦਾ ਪਏਗਾ ਜੀ।
ਇੱਕ ਸੂਟ ਤੁਹਾਨੂੰ ਗਿਆਰਾਂ ਸੌ ਦਾ ਮਿਲੇਗਾ ਜੀ। ਫੈਬਰਿਕ ਦੀ ਮੇਰੀ ਫੁੱਲ ਗਰੰਟੀ ਹੈ ਜੀ ਤੇ ਕਲਰ ਤੁਸੀਂ ਆਪਣਾ ਪਸੰਦ ਦਾ ਲੈ ਸਕਦੇ ਹੋ ਜੀ। ਤੇ ਹਾਂਜੀ, ਇਹ ਆ ਗਿਆ ਜੀ, ਇਹ ਸਾਟਨ ਸਿਲਕ ਹੈ ਜੀ। ਇਹ ਸਾਟਨ ਕਰੇਮ, ਜਿਵੇਂ ਸਾਟਨ ਸਿਲਕ ਹੈ। ਇਹ ਬਹੁਤ ਲਾਈਟ ਫੈਬਰਿਕ ਹੈ। ਦੇਖੋ, ਮੇਰਾ ਨਾ ਹੱਥ ਵੀ ਵਿੱਚੋਂ ਸੀ ਥਰੂ ਹੈ ਤੇ ਇਹਦੇ ਵਿੱਚ ਸੈਲਫ ਪ੍ਰਿੰਟ ਬਣਿਆ ਹੋਇਆ ਜੀ। ਦੇਖੋ, ਲਾਈਟ ਐਂਡ ਡਾਰਕ ਦੇ ਸੈਲਫ ਪ੍ਰਿੰਟ ਬਣਿਆ ਹੋਇਆ ਹੈ। ਤੇ ਇਹ ਦੋ ਸ਼ੇਡ ਨੇ, ਇੱਕ ਸ਼ੇਡ ਇਹ ਹੋ ਗਿਆ ਲਾਈਟ ਫਰੋਜੀ ਤੇ ਦੂਸਰਾ ਹੋ ਗਿਆ ਲਾਈਟ ਜਿਹਾ ਗਾਜਰੀ ਜਾਂ ਪੀਚ ਕਹਿ ਲਓ ਇਹਨੂੰ। ਜਿਵੇਂ ਸਾਰੇ ਹੀ ਕਲਰ ਆ ਜਾਂਦੇ ਨੇ, ਲਾਈਟ ਪੀਚ ਆ ਜਾਂਦਾ, ਥੋੜਾ ਜਿਹਾ ਗਾਜਰੀ ਟੋਨ ਆ ਜਾਂਦੀ ਏ ਤੇ ਥੋੜਾ ਹਲਕਾ ਹਲਕਾ ਕਿਤੇ ਆ ਦੇਖੋ ਮਸਟਰਡ ਕਲਰ ਵਿੱਚ ਯੈਲੋ ਮਸਟਰਡ ਤੇ ਥੋੜਾ ਥੋੜਾ ਲਾਈਟ ਜਿਹਾ ਕਲਰ, ਇੱਕ ਹੋਰ ਲਾਈਟ ਜਿਵੇਂ ਪਾਊਡਰ ਬਲੂ ਜਿਹਾ ਕਲਰ ਹੁੰਦਾ, ਇਹਦੀ ਐਵੇਂ ਸੈਲਫ ਬਣੀ ਹੋਈ ਹੈ ਜੀ। ਇਹ ਵੀ ਸੂਟ ਬਹੁਤ ਸੋਹਣੇ ਜੀ। ਇਹਦੇ ਉੱਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ। ਜੋ ਮੈਂ ਪਹਿਲਾਂ ਆਬੂਤਾਈ ਸਿਲਕ ਤੁਹਾਨੂੰ ਵਿਖਾਈ, ਉਹਦੇ ਉੱਤੇ ਵੀ ਆਪਾਂ ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ ਕਰਵਾ ਸਕਦੇ ਹਾਂ, ਸੂਟ ਬਹੁਤ ਸੋਹਣਾ ਬਣੇਗਾ ਜੀ। ਤੇ ਇਹ ਵੀ ਸੂਟ ਤੁਹਾਨੂੰ ਗਿਆਰਾਂ ਸੌ ਰੁਪਏ ਦਾ ਮਿਲੇਗਾ ਜੀ। ਹਾਂਜੀ, ਇਹਦੇ ਦੋ ਕਲਰ ਨੇ, ਤੀਸਰਾ ਕਲਰ ਵੀ ਇਹਦੇ ਨਾਲ ਦਾ। ਤੇ ਲਓ ਜੀ, ਇਹ ਆਪਾਂ ਇੱਕ ਪਿਓਰ ਸੈਲਫ ਦੇ ਵਿੱਚ, ਬਿਲਕੁਲ ਪਿਓਰ ਦੀ ਸੈਲਫ ਹੁੰਦੀ ਹੈ ਜੋ, ਉਹ ਵਾਲੇ ਸੂਟ ਆਪਾਂ ਡਾਈ ਕਰਵਾਏ ਨੇ। ਤੇ ਜੇ ਇਹਨਾਂ ਦੇ ਇਹਨਾਂ ਦੇ ਵਿੱਚੋਂ ਵੀ ਕੋਈ ਕਲਰ ਕਿਸੇ ਭੈਣ ਨੂੰ ਪਸੰਦ ਨਹੀਂ ਤੇ ਉਹ ਆਪਣੇ ਸੂਟ ਇਹ ਬੰਨੇ ਦੇ ਸਕਦੀਆਂ ਨੇ ਜਾਂ ਐਵੇਂ ਸੂਟ ਵੀ ਲੈ ਸਕਦੀਆਂ ਨੇ। ਦੇਖੋ, ਇਹ ਇਹਦਾ ਮੈਂ ਖੋਲ ਕੇ ਚੈੱਕ ਕਰਵਾਨੀ ਹਾਂ ਸ਼ਰਟ। ਇਹ ਆਪਾਂ ਨਾ ਸ਼ਰਟਾਂ ਕੀਤੀਆਂ ਨੇ, ਸੈਲਫ ਪ੍ਰਿੰਟ ਦੇ ਵਿੱਚ ਸ਼ਰਟਾਂ ਨੇ। ਇਹ ਵਰਕ ਤੇ ਜਾਣੇ ਹਨ ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਫੈਬਰਿਕ ਤੇ ਕਲਰ ਸ਼ੇਅਰ ਕਰਨੀ ਆ। ਤੇ ਇਹਨਾਂ ਦੇ ਨਾਲ ਰਹਿਣਗੀਆਂ ਜੀ ਪਲੇਨ ਪਿਓਰ ਕਰੇਪ ਦੀਆਂ ਸਲਵਾਰਾਂ ਨੇ ਤੇ ਨਾਲ ਪਿਓਰ ਚਨੌਨ ਦੇ ਹੀ ਆਪਾਂ ਦੁਪੱਟੇ ਰੈਡੀ ਕਰਵਾਏ ਨੇ। ਬਾਕੀ ਤੁਸੀਂ ਆਪਣੀ ਚੋਇਸ ਨਾਲ ਆਪਣੇ ਕਲਰ ਦੇ ਆਪਣੀ ਮਤਲਬ ਪਸੰਦ ਦੇ ਦੁਪੱਟੇ, ਜੇ ਤੁਸੀਂ ਪਿਓਰ ਚਨੌਨ ਦਾ ਜਾਂ ਕੋਈ ਸੈਮੀ ਦੁਪੱਟਾ ਵੀ ਲਵਾਉਣਾ ਚਾਹੁੰਦੇ ਹੋ, ਜਿਵੇਂ ਉਹਦੇ ਵਿੱਚ ਥੋੜ੍ਹਾ ਜਿਹਾ ਰੇਟ ਦਾ ਫਰਕ ਪੈ ਜਾਂਦਾ, ਰੇਟ ਘੱਟ ਹੋ ਜਾਂਦਾ। ਤੇ ਬਟ ਇਹ ਕਿਸੇ ਭੈਣ ਨੇ ਮੈਨੂੰ ਕਿਹਾ ਸੀ ਕਿ ਮੇਰਾ ਫੁੱਲ ਪਿਓਰ ਹੀ ਸੂਟ ਹੋਣਾ ਚਾਹੀਦਾ ਤੇ ਫੁੱਲ ਪਿਓਰ ਹੀ ਦੁਪੱਟਾ ਹੋਣਾ ਚਾਹੀਦਾ, ਤੇ ਇਸ ਕਰਕੇ ਆਪਾਂ ਇਹ ਵਾਲੇ ਹੀ ਕਰਵਾਏ ਨੇ। ਇਹਦੇ ਵਿੱਚ ਇੱਕ ਆਪਾਂ ਇਹ ਕਰਵਾਇਆ ਲਾਈਟ ਜਿਹਾ ਓਨੀਅਨ ਕਲਰ ਹੈ, ਜਿਹੜਾ ਲਾਈਟ ਪਿੰਕ ਜਿਹਾ ਓਨੀਅਨ ਹੁੰਦਾ, ਉਹ ਵਾਲਾ ਕਲਰ ਹੈ। ਦੇਖੋ, ਇਹ ਵੀ ਕਿੰਨਾ ਸੋਹਣਾ ਲੱਗਦਾ, ਬਹੁਤ ਸੌਫਟ ਫੈਬਰਿਕ ਹੈ।
ਇਹਨੂੰ ਆਪਾਂ ਗਰਮੀ 'ਚ ਵੀ ਵੇਅਰ ਕਰ ਸਕਦੇ ਹਾਂ, ਜਿਵੇਂ ਗਰਮੀ 'ਚ ਕੋਈ ਪਾਰਟੀ ਫੰਕਸ਼ਨ ਆਉਂਦਾ ਤੇ ਉਦੋਂ ਵੀ ਆਪਾਂ ਕਰ ਸਕਦੇ ਹਾਂ। ਤੇ ਇਹਦੇ ਨਾਲ ਵੀ ਦੇਖੋ ਆਪਾਂ ਪਿਓਰ ਕਰੇਪ ਦੀ ਹੀ ਰੱਖੀ ਹੈ ਸਲਵਾਰ ਤੇ ਨਾਲ ਪਿਓਰ ਚਿਨੌਨ ਦਾ ਹੀ ਰੱਖਿਆ ਜੀ ਦੁਪੱਟਾ। ਇਹਨਾਂ ਉੱਤੇ ਕੋਈ ਵਰਕ ਨਹੀਂ, ਕੋਈ ਕੁਛ ਨਹੀਂ, ਇਸ ਕਰਕੇ ਮੈਂ ਖੋਲ੍ਹਣਾ ਠੀਕ ਨਹੀਂ ਸਮਝਿਆ। ਬਟ ਬਸ ਐਜ it is ਤੁਹਾਨੂੰ ਮੈਂ ਹਾਂ ਕਲਰ ਤੇ ਫੈਬਰਿਕ ਦਾ ਫੈਬਰਿਕ ਦੀ ਪ੍ਰਿੰਟਿੰਗ ਹੀ ਚੈੱਕ ਕਰਵਾਵਾਂਗੀ। ਇਹ ਵਾਈਟ ਫੈਬਰਿਕ, ਇਹ ਕਲਰ ਆਪਾਂ ਆਪ ਕਰਵਾਏ ਨੇ ਜੀ। ਤੇ ਇਹ ਸੂਟ ਥੋੜ੍ਹੇ ਕੋਸਟਲੀ ਹੁੰਦੇ ਨੇ। ਇਹ ਸੂਟ ਬਿਨਾਂ ਵਰਕ ਤੋਂ ਹੀ ਤਿੰਨ ਹਜ਼ਾਰ ਦਾ ਪੈ ਜਾਏਗਾ ਜੀ ਵਿਦ ਦੁਪੱਟੇ। ਇਹਦਾ ਤੀਸਰਾ ਕਲਰ ਹੈ ਜੀ। ਇਹ ਦੇਖੋ, ਉਹਦੇ ਵਿੱਚ ਪ੍ਰਿੰਟਿੰਗ ਸੈਲਫ ਫਲਾਵਰ ਪ੍ਰਿੰਟ ਸੀ ਤੇ ਇਹਦੇ 'ਚ ਹਲਕੀ ਹਲਕੀ ਚੈੱਕ ਪ੍ਰਿੰਟ ਬਣਿਆ ਹੋਇਆ ਜੀ, ਵੇਖ ਸਕਦੇ ਹੋ। ਤੇ ਇਹ ਇਹਦੀ ਸਲਵਾਰ ਰਹਿ ਗਈ। ਇਹਦੇ ਨਾਲ ਸਲਵਾਰ ਆਪਾਂ ਪਿਓਰ ਸਾਟਨ ਸਿਲਕ ਦੀ ਰੱਖੀ ਹੈ ਜੀ, ਜੋ ਮਡਾਲ ਸਾਟਨ ਹੁੰਦੀ ਹੈ ਉਹ ਵਾਲੀ ਸਾਟਨ ਸਿਲਕ ਰੱਖੀ ਆਪਾਂ ਇਹਦੇ ਨਾਲ। ਤੇ ਪਿਓਰ ਚਿਨੌਨ ਦਾ ਨਾਲ ਦੁਪੱਟਾ ਹੈ। ਇਹ ਵੀ ਆਪਣੇ ਸੂਟ ਵਰਕ ਤੇ ਜਾਣੇ ਨੇ, ਇਸ ਕਰਕੇ ਆਪਾਂ ਤੁਹਾਨੂੰ ਕਲਰ ਤੇ ਫੈਬਰਿਕ ਬਾਰੇ ਵਿਖਾਉਣ ਵਾਸਤੇ ਆਪਾਂ ਵੀਡੀਓ 'ਚ ਲਿਆਏ ਹਾਂ ਜੀ। ਲਓ ਜੀ, ਅਗਲਾ ਫੈਬਰਿਕ ਬਹੁਤ ਹੀ ਸੋਹਣਾ ਹੈ, ਬਹੁਤ ਹੀ ਸੋਹਣਾ ਹੈ ਜੀ। ਇਹਦੇ ਉੱਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਇੱਕ ਮੈਂ ਤੁਹਾਨੂੰ ਖੋਲ੍ਹ ਕੇ ਇਹਦਾ ਕੱਪੜੇ ਦਾ ਟੈਕਸਚਰ ਚੈੱਕ ਕਰਵਾ ਦੇਣੀ ਆ ਤੇ ਬਾਕੀ ਮੈਂ ਤੁਹਾਨੂੰ ਕਲਰ ਹੀ ਵਿਖਾ ਦੇਣੀ ਆ। ਇਹ ਲਾਈਟ ਪਿਸਤਾ ਗ੍ਰੀਨ ਕਲਰ ਹੈ। ਇਹ ਸੈਮੀ ਟਸਰ ਸਿਲਕ ਹੈ ਜੀ, ਪਿਓਰ ਟਸਰ ਟਸਰ ਸਿਲਕ ਨਹੀਂ, ਕਿਉਂਕਿ ਜੋ ਚੀਜ਼ ਹੈ ਮੈਂ ਤੁਹਾਨੂੰ ਝੂਠ ਬੋਲ ਕੇ ਪਿਓਰ ਕਹਾਂ, ਪਿਓਰ ਟਸਰ ਸਿਲਕ ਨਹੀਂ ਹੈ ਜੀ, ਸੈਮੀ ਟਸਰ ਸਿਲਕ ਹੈ। ਬਹੁਤ ਸੋਹਣਾ ਫੈਬਰਿਕ ਹੈ, ਤੁਸੀਂ ਚੈੱਕ ਕਰੋ। ਬਹੁਤ ਹੀ ਲਾਈਟ ਵੇਟ, ਵੇਟ ਤੇ ਹੈ ਹੀ ਨਹੀਂ ਬਿਲਕੁਲ ਵੀ ਇਹਦਾ। ਦੇਖੋ, ਇਹਨੂੰ ਆਪਾਂ ਕਿਸੇ ਵੀ ਮਤਲਬ ਪਾਰਟੀ ਵੇਅਰ ਸੂਟ, ਚਾਹੇ ਆਪਾਂ ਜਿੰਨਾ ਮਰਜ਼ੀ ਇਹਨੂੰ ਹੈਵੀ ਕਰਵਾ ਲਈਏ, ਜਿਵੇਂ ਦਾ ਹੀ ਮਰਜ਼ੀ ਇਹਦੇ ਤੇ ਵਰਕ ਕਰਵਾ ਲਈਏ, ਜ਼ਿਆਦਾਤਰ ਇਹਦੇ ਉੱਤੇ ਹੈਂਡ ਵਰਕ ਹੀ ਅੱਛਾ ਲੱਗੇਗਾ, ਕਿਉਂਕਿ ਬਹੁਤ ਸੋਹਣਾ ਫੈਬਰਿਕ ਹੈ। ਤੇ ਹੈ ਜਿਵੇਂ ਪਾਰਟੀ ਵੇਅਰ ਆਪਾਂ ਜਿਹੜੇ ਸੂਟ ਬਣਾਉਂਦੇ ਹਾਂ ਉਹ ਹੈਂਡ ਵਰਕ ਦੇ ਬਣਾਉਂਦੇ ਹਾਂ। ਜੋ ਮਸ਼ੀਨ ਵਰਕ ਹੁੰਦੇ ਨੇ ਉਹ ਜਿਵੇਂ ਆਪਾਂ ਸੈਮੀ ਪਾਰਟੀ ਵੇਅਰ ਹੀ ਆਪਾਂ ਬਣਾਉਂਦੇ ਹਾਂ ਜਾਂ ਅਖੰਡ ਪਾਠ ਸਾਹਿਬ ਜਾਂ ਕੋਈ ਛੋਟੇ ਮੋਟੇ ਪ੍ਰੋਗਰਾਮਾਂ 'ਤੇ ਪਾਉਣ ਲਈ ਬਣਾਉਂਦੇ ਹਾਂ। ਤੇ ਜਿਵੇਂ ਜੋ ਮੈਰਿਜ ਫੰਕਸ਼ਨ ਹੁੰਦੇ ਨੇ ਜਾਂ ਰਿਸੈਪਸ਼ਨ ਵਗੈਰਾ ਪਾਰਟੀ ਹੁੰਦੀ ਹੈ, ਉਹਦੇ ਉੱਤੇ ਆਪਾਂ ਹੈਂਡ ਵਰਕ ਹੀ ਜ਼ਿਆਦਾ ਜਿਵੇਂ ਵੇਅਰ ਕਰਨੇ ਆ, ਕਿਉਂਕਿ ਥੋੜ੍ਹਾ ਸ਼ਾਈਨਿੰਗ ਵਾਲਾ ਮਾਹੌਲ ਹੁੰਦਾ ਅਤੇ ਫਿਰ ਆਪਾਂ ਨੂੰ ਸੂਟ ਵੀ ਸ਼ਾਈਨਿੰਗ ਵਾਲਾ ਹੀ ਸੋਹਣਾ ਲੱਗਦਾ ਅਤੇ ਹੈਂਡ ਵਰਕ ਦੇ ਵਿੱਚ ਹੀ ਜ਼ਿਆਦਾ ਸ਼ਾਈਨਿੰਗ ਆਉਂਦੀ ਹੈ। ਲਓ ਜੀ, ਇਹ ਆ ਗਿਆ ਇਹਦਾ ਪਹਿਲਾ ਕਲਰ ਤੇ ਇਹ ਆ ਗਿਆ ਜੀ ਇਹਦਾ ਦੂਸਰਾ ਕਲਰ।
ਤੇ ਇਹ ਆ ਗਿਆ ਜੀ ਇਹਦਾ ਤੀਸਰਾ ਕਲਰ। ਦੇਖੋ, ਇਹ ਯੈਲੋ ਕਲਰ ਹੈ, ਯੈਲੋ ਸ਼ੇਡ ਹੈ, ਮਸਟਰਡ ਯੈਲੋ ਸ਼ੇਡ ਹੈ। ਤੇ ਲਓ ਜੀ, ਇਹਦਾ ਇਹ ਆ ਗਿਆ ਯੈਲੋ ਤੇ ਇਹ ਆ ਗਿਆ ਜੀ ਮੈਂਗੋ ਸ਼ੇਡ। ਇਹ ਮੈਂਗੋ ਸ਼ੇਡ ਆ ਗਿਆ, ਮਿੱਠਾ ਜਿਹਾ ਮੈਂਗੋ ਸ਼ੇਡ ਹੈ। ਤੇ ਇਹ ਆ ਗਿਆ ਜੀ ਗ੍ਰੀਨ ਸ਼ੇਡ, ਫਰੋਜੀ ਗ੍ਰੀਨ ਸ਼ੇਡ ਹੈ ਜੋ। ਲਓ ਜੀ, ਇਹ ਪੰਜ ਕਲਰ ਨੇ। ਬਹੁਤ ਸੋਹਣਾ ਫੈਬਰਿਕ ਹੈ, ਟਸਰ ਸਿਲਕ ਹੈ, ਸੈਮੀ ਟਸਰ ਸਿਲਕ ਹੈ, ਪਿਓਰ ਨਹੀਂ ਹੈ ਜੀ, ਕਿਉਂਕਿ ਪਿਓਰ ਦੇ ਜੋ ਪ੍ਰਾਈਜ਼ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾ ਹਾਈ ਹੁੰਦੇ ਨੇ। ਉਹ ਤੇ ਪਰ ਮੀਟਰ ਹੀ ਮੈਨੂੰ ਮੈਂ ਵੀ ਮੈਂ ਪਹਿਲਾਂ ਵਾਈਟ ਫੈਬਰਿਕ ਦੀ ਵੀਡੀਓ ਅਪਲੋਡ ਕੀਤੀ ਸੀ, ਜੋ ਆਪਾਂ ਡਾਈ ਕਰਵਾ ਕੇ ਲਹਿੰਗੇ ਸੂਟ ਕੁਛ ਬਣਵਾਏ ਨੇ, ਆਰਡਰ ਦਿੱਤੇ ਸਨ ਕਿਸੇ ਨੇ, ਤੇ ਉਹ ਅੱਠ ਸੌ ਰੁਪਏ ਪਰ ਮੀਟਰ ਹੈ। ਤੇ ਇਹ ਸੂਟ ਤੁਹਾਨੂੰ ਪੰਜ ਮੀਟਰ ਦਾ ਮਿਲੇਗਾ ਬਾਰਾਂ ਸੌ ਰੁਪਏ 'ਚ। ਤੁਸੀਂ ਕਲਰ ਸਾਰੇ ਕੋਈ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਤੇ ਮੈਂ ਤੁਹਾਨੂੰ ਫਿਰ ਇੱਕ ਵਾਰੀ ਫੈਬਰਿਕ ਦੀ ਨਾ, ਤੁਸੀਂ ਵੀਡੀਓ ਦੇ ਵਿੱਚ ਹੀ ਤੁਸੀਂ ਵੇਖ ਸਕਦੇ ਹੋ, ਫੀਲ ਮਤਲਬ ਫੀਲ ਤੇ ਨਹੀਂ ਕਰ ਸਕਦੇ ਟੱਚ ਕਰਕੇ, ਬਟ ਮੇਰੇ ਹੱਥਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਹੁਤ ਸੌਫਟ ਹੈ। ਤੇ ਬਿਲਕੁਲ ਨਾ ਐਵੇਂ ਖੜਾ ਜਿਹਾ, ਜਿਵੇਂ ਟਸਰ ਸਿਲਕ ਖੜੀ ਜਿਹੀ ਹੁੰਦੀ ਹੈ ਸੂਟ, ਮਤਲਬ ਐਵੇਂ ਰਹਿ ਗਿਆ ਇੱਕ ਵਾਰ ਖੜਾ ਜਿਹਾ। ਤੇ ਐ ਵੇਖੋ ਜੀ, ਤੇ ਇਹਦੇ ਉੱਤੇ ਪ੍ਰੋਪਰ ਹੈਂਡ ਵਰਕ ਤੁਸੀਂ ਜਿਵੇਂ ਦਾ ਮਰਜ਼ੀ ਕਰਵਾਓ ਜੀ, ਜਿੰਨਾ ਮਰਜ਼ੀ ਹੈਵੀ ਕਰਵਾਓ ਜੀ, ਕੋਈ ਪ੍ਰੋਬਲਮ ਨਹੀਂ ਆਏਗੀ। ਤੇ ਠੀਕ ਹੈ ਜੀ, ਇੱਕ ਵੈਰਾਈਟੀ ਮੇਰੇ ਕੋਲ ਹੋਰ ਏ, ਉਹ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਲਓ ਜੀ, ਇਹ ਆਏਗੀ ਸ਼ਿਮਰ ਔਰਗੰਜਾ। ਸ਼ਿਮਰ ਔਰਗੰਜਾ ਦਾ ਫੈਬਰਿਕ ਹੈ ਜੀ, ਜਿਵੇਂ ਬਿਲਕੁਲ ਸੌਫਟ ਜੋਰਜੱਟ ਦੀ ਤਰ੍ਹਾਂ ਹੈ। ਇਹਨੂੰ ਵੈਸੇ ਤੇ ਰਿਮਝਿਮ ਸਿਲਕ ਕਹਿੰਦੇ ਨੇ, ਬਟ ਜਿਵੇਂ ਰਿਮਝਿਮ ਸਿਲਕ ਜ਼ਿਆਦਾ ਨਾ ਆਪਾਂ ਆਪਣੇ ਹਿਸਾਬ ਨਾਲ ਇਹਦਾ ਜਿਹੜਾ ਟੈਕਸਚਰ ਹੈ ਔਰ ਇਹਦੀ ਜਿਹੜੀ ਮਤਲਬ ਟੱਚ ਕਰ ਕੀਤਿਆਂ ਫੀ ਫੀਲ ਹੈ, ਉਹ ਜਿਵੇਂ ਸ਼ਿਮਰ ਔਰਗੰਜਾ ਦੀ ਤਰ੍ਹਾਂ ਹੈ ਜੀ।
ਔਰ ਇਹਦੀ ਜਿਹੜੀ ਜਿਵੇਂ ਐਵੇਂ ਫੈਬਰਿਕ ਦੀ ਲਚਕ ਏ, ਉਹ ਜੋਰਜੱਟ ਵਾਂਗੂ ਲੱਗਦੀ ਹੈ ਜੀ। ਇਹ ਨਵਾਂ ਜਿਹਾ ਫੈਬਰਿਕ ਹੈ, ਬਹੁਤ ਸੋਹਣਾ ਹੈ। ਹਲਕੀਆਂ ਹਲਕੀਆਂ ਦੇ ਵਿੱਚ ਲਾਈਨਾਂ, ਬਰੀਕ ਬਰੀਕ ਲਾਈਨਾਂ ਬਣੀਆਂ ਹੋਈਆਂ ਨੇ ਤੇ ਔਰ ਸ਼ਾਈਨਿੰਗ ਤੁਸੀਂ ਚੈੱਕ ਕਰੋ, ਐਵੇਂ ਫੈਬਰਿਕ ਦੇ ਵਿੱਚ ਸ਼ਾਈਨਿੰਗ ਰਹੇਗੀ। ਤੇ ਇਹ ਸਟੱਫ ਵੀ ਬਹੁਤ ਸੋਹਣਾ ਹੈ ਜੀ। ਇਹਦੇ ਉੱਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ ਜੀ, ਮਸ਼ੀਨ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ ਜੀ। ਲਓ ਜੀ, ਇਹ ਗ੍ਰੀਨ ਮੂੰਗੀਆ ਗ੍ਰੀਨ ਸ਼ੇਡ ਹੈ ਤੇ ਦੂਸਰਾ ਆ ਗਿਆ ਮਾਊਸ ਸ਼ੇਡ, ਦੇਖੋ ਜੀ। ਤੇ ਅੱਗੇ ਆ ਗਿਆ ਜੀ ਪੈਰਟ, ਲੈਮਨ ਪੈਰਟ ਕਲਰ ਹੈ, ਜੋ ਨਿਊਨ ਜਿਹਾ ਕਲਰ ਜਿਹਨੂੰ ਆਪਾਂ ਕਹਿੰਦੇ ਆ, ਉਹ ਵਾਲਾ ਕਲਰ ਹੈ ਜੀ। ਤੇ ਇਹ ਆ ਗਿਆ ਜੀ ਲਾਈਟ ਪਰਪਲ, ਜਾਂ ਇਹਨੂੰ ਲਾਈਟ ਲਵੈਂਡਰ ਸ਼ੇਡ ਕਹਿ ਦਈਏ ਆਪਾਂ। ਤੇ ਇਹ ਆ ਗਿਆ ਜੀ ਪਿਸਤਾ ਪਿਸਤਾ ਗ੍ਰੀਨ ਨਹੀਂ, ਇਹ ਗ੍ਰੀਨ ਵਾਲੀ ਪੈਰਟ ਵਾਲੀ, ਇਹ ਇਹਦਾ ਹੀ ਨੰਬਰ ਹੁੰਦਾ ਹੈ ਜਦੋਂ ਆਪਾਂ ਡਾਈ ਕਰਵਾਉਂਦੇ ਆ ਤੇ ਇਹਦੇ ਵਿੱਚ ਹੀ ਇਹ ਜਾਂਦਾ ਕਲਰ। ਇਹ ਫਿਰ ਥੋੜਾ ਇਹਨੂੰ ਡਾਰਕ ਕਰਦੇ ਨੇ, ਜਿਵੇਂ ਜਿਵੇਂ ਆਪਾਂ ਡਾਇਟ ਕੋਲ ਜਾਂਦੇ ਆ ਤੇ ਉਹ ਆਪਾਂ ਨੂੰ ਟੋਨ ਵਿਖਾਉਂਦੇ ਨੇ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਤੇ ਇਸ ਤਰ੍ਹਾਂ ਸ਼ੇਡ ਇਹਦੀ ਆ ਜਾਂਦੀ ਹੈ। ਲੇਕਿਨ ਇਹ ਨਾ ਗ੍ਰੀਨ ਸ਼ੇਡ ਲੱਗਣ ਡਿਆ, ਡਾਰਕ ਜਿਵੇਂ ਛੋਟੀ ਇਲਾਇਚੀ ਵਾਲਾ ਕਲਰ ਹੁੰਦਾ ਉਹ ਵਾਲਾ ਹੈ ਜੀ। ਤੇ ਲਓ ਜੀ, ਇਹ ਵੀ ਆ ਗਿਆ ਗ੍ਰੀਨ ਸ਼ੇਡ। ਤੇ ਇਹ ਆ ਗਿਆ ਜੀ ਡਾਰਕ ਮਸਟਰਡ ਸ਼ੇਡ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਕਲਰ ਮੈਂ ਤੁਹਾਨੂੰ ਚੈੱਕ ਕਰਵਾਤੇ ਨੇ। ਇਹ ਵੀ ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਸੌਫਟ ਹੈ, ਕੋਈ ਇਹਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ ਆਏਗੀ ਜੀ। ਫੈਬਰਿਕ ਬਹੁਤ ਹੰਡੇਗਾ, ਕੋਈ ਕਲਰ ਫੇਡ ਨਹੀਂ ਹੋਏਗਾ, ਕੋਈ ਸ਼ਰਿੰਕ ਨਹੀਂ ਹੋਏਗਾ, ਕੋਈ ਇਹਦੇ ਤੇ ਬੁਰ ਨਹੀਂ ਆਏਗੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹਦੇ ਉੱਤੇ ਵਰਕ ਕਰਵਾ ਸਕਦੇ ਹੋ ਜੀ। ਤੇ ਇਹਦੇ ਤੇ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਇਹਦੇ ਤੇ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਕਿਉਂਕਿ ਸ਼ਾਈਨਿੰਗ ਵਾਲਾ ਫੈਬਰਿਕ ਹੈ ਤੇ ਸ਼ਾਈਨਿੰਗ ਵਾਲੇ ਫੈਬਰਿਕ ਦੇ ਉੱਤੇ ਹੈਂਡ ਵਰਕ ਬਹੁਤ ਸੋਹਣਾ ਲੱਗਦਾ ਹੈ। ਤੇ ਵੈਸੇ ਵੀ ਇਹ ਫੈਬਰਿਕ ਦੀ ਮਜ਼ਬੂਤੀ ਬਹੁਤ ਜ਼ਿਆਦਾ ਹੈ, ਜਿਵੇਂ ਜਿੰਨਾ ਮਰਜ਼ੀ ਆਪਾਂ ਹੈਵੀ ਕਰਵਾਈਏ ਤੇ ਇਹਦੇ ਉੱਤੇ ਫੈਬਰਿਕ ਬਹੁਤ ਗ੍ਰੇਸ ਬਹੁਤ ਸੋਹਣੀ ਆਏਗੀ ਜੀ। ਤੇ ਇਹ ਤੁਸੀਂ ਇਹਨਾਂ ਦਾ ਪ੍ਰਾਈਜ਼ ਰਹੇਗਾ ਜੀ ਸਾਢੇ ਨੌ ਸੌ, ਨੌ ਸੌ ਪੰਜਾਹ ਰੁਪਏ ਪਰ ਸੂਟ ਦਾ ਪੰਜ ਮੀਟਰ ਦਾ ਪ੍ਰਾਈਜ਼ ਨੇ ਜੀ। ਤੇ ਜੇ ਤੁਸੀਂ ਮੈਨੂੰ ਆਰਡਰ ਦੇ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਨਾਲ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਮਤਲਬ ਫੁੱਲ ਰੈਡੀ ਸੂਟ ਬਾਏ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ। ਜੇ ਤੁਸੀਂ ਸੂਟ ਖਰੀਦ ਕੇ ਆਪਣੇ ਕਾਰੀਗਰ ਤੋਂ ਜਾਂ ਆਪਣੇ ਸ਼ਹਿਰ ਤੋਂ ਕਿਤੋਂ ਵੀ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤੇ ਉਹ ਵੀ ਕਰਵਾ ਸਕਦੇ ਹੋ ਜੀ। ਤੇ ਠੀਕ ਹੈ ਜੀ, ਇਹ ਮੇਰੀ ਅੱਜ ਦੀ ਕਲੈਕਸ਼ਨ ਸੀ। ਤੇ I hope, ਮੈਨੂੰ ਲੱਗਦਾ ਕਿ ਸਾਰੀਆਂ ਭੈਣਾਂ ਨੇ ਵੀਡੀਓ ਚੈੱਕ ਕੀਤੀ ਹੋਵੇਗੀ ਤੇ ਕਰ ਲੈਣੀ ਆ। ਤੇ ਵੀਡੀਓ ਦੇ ਉੱਤੇ ਵੀ ਮੈਂ ਪ੍ਰਾਈਜ਼ ਇਹਨਾਂ ਸਾਰਿਆਂ ਦੇ ਲਾ ਦਿਆਂਗੀ। ਤੇ ਤੁਸੀਂ ਮੈਨੂੰ ਆਪਣਾ ਆਰਡਰ ਕਿਸੇ ਵੀ ਤਰ੍ਹਾਂ ਦਾ ਦੇ ਸਕਦੇ ਹੋ, ਜਿਵੇਂ ਅੱਗੇ ਮੈਰਿਜ ਫੰਕਸ਼ਨ ਸ਼ੁਰੂ ਹੋਣੇ ਨੇ ਤੇ ਬਹੁਤ ਸਾਰੇ ਆਰਡਰ ਆਪਣੇ ਕੋਲ ਚੱਲਦੇ ਨੇ ਪਏ, ਜਿਵੇਂ ਲੋਕਲ ਕਸਟਮਰ ਨੇ ਜਾਂ ਬਾਹਰ ਦੀਆਂ ਭੈਣਾਂ ਕਾਫੀ ਟਾਈਮ ਤੋਂ ਮੇਰੇ ਕੋਲੋਂ ਪੰਜ ਦਸ ਦਸ ਸਾਲਾਂ ਤੋਂ ਕੰਮ ਕਰਵਾ ਰਹੀਆਂ ਨੇ। ਤੇ ਆਪਾਂ ਬਹੁਤ ਬਿਜੀ ਹੁੰਦੇ ਆ, ਜਿਵੇਂ ਸਟਿਚਿੰਗ ਦੀ ਜਾਂ ਵਰਕ ਵਾਲੀ ਵੀਡੀਓ ਅਪਲੋਡ ਕਰਨ ਦਾ ਨਹੀਂ ਟਾਈਮ ਲੱਗਦਾ। ਬੜੀ ਮੁਸ਼ਕਲ ਨਾਲ ਆਪਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਤੇ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਨੇ ਆ ਪਏ। ਤੇ ਮੇਰੀ ਰਿਕੁਐਸਟ ਹੈ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜੀ। ਤੇ ਤੁਸੀਂ ਆਪਣਾ ਆਰਡਰ ਕਿਸੇ ਵੀ ਤਰ੍ਹਾਂ ਦਾ ਦਿਓਗੇ, ਜੇ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਕਹੋਗੇ ਨਾ ਕਿ ਆਪਾਂ ਤਿੰਨ ਹਜ਼ਾਰ ਸੂਟ ਰੈਡੀ ਕਰਵਾਉਣਾ ਹੈ ਜਾਂ ਆਪਾਂ ਚਾਰ ਹਜ਼ਾਰ 'ਚ ਕਰਵਾਉਣਾ ਹੈ, ਤੇ ਆਪਾਂ ਤੁਹਾਡੇ ਬਜਟ ਦੇ ਹਿਸਾਬ ਨਾਲ ਹੀ ਚੱਲਾਂਗੇ ਜੀ। ਤੇ ਉਹਨਾਂ ਦੇ ਵਿੱਚ ਕੁਛ ਐਵੇਂ ਇਹ ਗੱਲਾਂ ਹੋ ਸਕਦੀਆਂ ਨੇ ਕਿ ਜੇ ਤੁਸੀਂ ਚਾਰ ਹਜ਼ਾਰ 'ਚ ਕਰਵਾਉਂਦੇ ਹੋ ਤੇ ਉਹਦੇ ਉੱਤੇ ਚਾਰ ਹਜ਼ਾਰ ਜਿੰਨਾ ਹੀ ਕੰਮ ਹੋਏਗਾ ਜੀ। ਇਹ ਨਹੀਂ ਮੈਂ ਕਹਿ ਸਕਦੀ ਕਿ ਦਸ ਹਜ਼ਾਰ ਵਾਲਾ ਸੂਟ ਮੈਂ ਤੁਹਾਨੂੰ ਚਾਰ ਹਜ਼ਾਰ ਦੇ ਵਿੱਚ ਕਰਕੇ ਦਿੰਦੀ ਹਾਂ। ਐਵੇਂ ਦਾ ਝੂਠ ਆਪਾਂ ਨਹੀਂ ਬੋਲ ਸਕਦੇ ਤੇ ਨਾ ਹੀ ਬੋਲਾਂਗੇ। ਤੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਾਰੀਗਰ ਕੰਮ ਕਰਦੇ ਨੇ, ਆਪਾਂ ਕਾਰੀਗਰਾਂ ਨੂੰ ਵੀ ਦੇਣਾ ਹੁੰਦਾ, ਫੈਬਰਿਕ ਵੀ ਖਰੀਦਣਾ ਹੁੰਦਾ, ਉੱਤੇ ਮਟੀਰੀਅਲ ਵੀ ਲੱਗਣਾ ਹੁੰਦਾ ਹੈ। ਤੇ ਇਸ ਕਰਕੇ ਜੇ ਚਾਰ ਹਜ਼ਾਰ ਦਾ ਤੁਸੀਂ ਆਖੋਗੇ ਤੇ ਉਹ ਕੰਮ ਵੀ ਚਾਰ ਹਜ਼ਾਰ ਦਾ ਹੀ ਹੋਏਗਾ ਜੀ। ਤੇ ਜੇ ਤਿੰਨ ਦਾ ਆਖੋਗੇ ਤਿੰਨ ਦਾ ਹੋਏਗਾ, ਦੋ ਦਾ ਆਖੋਗੇ ਦੋ ਦਾ ਹੋਏਗਾ। ਵੈਸੇ ਸੂਟ ਦੇ ਬਣਨੋਂ ਤੀਹ ਹਜ਼ਾਰ ਦੇ, ਪੈਂਤੀ ਹਜ਼ਾਰ ਦੇ, ਚਾਲੀ ਹਜ਼ਾਰ ਦੇ, ਵੀਹ ਹਜ਼ਾਰ ਦੇ ਵੀ ਬਣ ਕੇ ਆਪਣੇ ਕੋਲੋਂ ਜਾਂਦੇ ਨੇ। ਤੇ ਜੇ ਜਾਈਏ ਆਪਾਂ ਲਹਿੰਗਿਆਂ ਤੇ, ਤੇ ਤੁਹਾਨੂੰ ਪਤਾ ਲਹਿੰਗਿਆਂ ਦੇ ਪ੍ਰਾਈਜ਼ ਦੇ ਕੋਈ ਵੀ ਲਿਮਟ ਹੀ ਨਹੀਂ ਹੈਗੀ, ਜਿੰਨੇ ਮਰਜ਼ੀ ਆਪਾਂ ਉੱਤੇ ਲਾ ਸਕਦੇ ਹਾਂ ਜੀ। ਉਹ ਅੱਜ ਕੱਲ੍ਹ ਬਰਾਈਡਲ ਕੁੜੀਆਂ ਦੀ ਆਪਣੀ ਚੋਇਸ ਹੁੰਦੀ ਏ, ਆਪਣੀਆਂ ਪਿਕਸ ਦਿੰਦੀਆਂ ਨੇ ਤੇ ਆਪਾਂ ਬਰਾਈਡਲ ਲਹਿੰਗੇ ਵੀ ਰੈਡੀ ਕਰਵਾਉਂਦੇ ਹਾਂ। ਤੇ ਹੋ ਸਕਦਾ ਕਿ ਆਪਾਂ ਇੱਕ ਦੋ ਵੀਡੀਓ 'ਚ ਅੱਗੇ ਤੁਹਾਨੂੰ ਆਪਾਂ ਕੁਛ ਡਿਜ਼ਾਈਨ ਚੈੱਕ ਕਰਵਾਵਾਂਗੇ। ਤੇ ਜਿਵੇਂ ਜਿੰਨਾ ਵੀ ਬੇਟੀਆਂ ਦੀਆਂ ਅੱਗੇ ਮੈਰਿਜ ਨੇ, ਉਹ ਆਪਣੇ ਲਹਿੰਗੇ ਰੈਡੀ ਕਰਨੇ ਮੈਨੂੰ ਦੇ ਸਕਦੀਆਂ ਨੇ ਜੀ। ਤੇ ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। ਉੱਚਾ ਨੀਵਾਂ ਬੋਲਿਆ ਮਾਫ ਕਰਨਾ। ਤੇ ਅੱਗੋਂ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਫਿਰ ਕਰਾਂਗੇ ਗੱਲਾਂ ਬਾਤਾਂ। ਤੇ ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।